ਲੈ ਜਾ ਭਾਂਡੇ ਚੱਕ ਜਿਹੜੇ ਪਾਏ ਨੇ।
ਹਾਂ ਬੀਬੀ, ਲਿਆਨੀ ਆ, ਇੱਕੋ ਹੀ ਭਾਂਡਾ ਸੀਗਾ।
ਉੱਥੇ ਹੀ ਰੱਖੀ ਆ ਆ ਭਾਂਡੇ ਦੇ ਨਾਲ ਚੱਕੇ ਵਾਸਤਾ।
ਲੈ ਮਸਾਂ ਆਈ ਆ ਬੱਸ ਨਾ ਤਪਾ ਦਿੰਦੀ ਆ।
ਆ ਗਈ ਕੁੜੇ।
ਮਸਾਂ ਹੀ ਆਈ ਆ। ਹੁਣ ਕਹਿੰਦੇ ਪਾਣੀ ਪੂਣੀ ਲਿਆ।
ਨੀ ਪਾਣੀ ਲਿਆ ਪਾਣੀ, ਇੱਥੇ ਖੜਦੀ ਆਂਗੀ।
ਲਿਆਉਣੀ ਆ ਬੀਬੀ।
ਟੈਕਦੀ ਫਿਰਦੀ ਰਹਿੰਦੀ ਆ, ਕੋਈ ਕੰਮ ਨਹੀਂ ਕਰਦੀ।
ਲੈ ਲਿਆ ਪਾਣੀ, ਧੋ ਕੇ ਤਾਂ ਲੈ ਕੇ ਆਈ ਆ।
ਧੋ ਕੇ ਲਿਆਈ ਆ ਜੀ। ਆ
ਹੁਣ ਸਾਡੇ ਸਿਰ ਤੇ ਆ ਕੇ ਬੈਠ ਗਈ, ਵਗ ਜਾ ਹੁਣ ਝਾੜੂ ਝੂੜੂ ਮਾਰ
ਹੁਣ
ਰੋਟੀ ਪਾਣੀ ਬਣਾ ਲਾ,
ਲਈ।
ਕੀ ਕਰਿਆ ਹੋਇਆ ਸਾਰਾ ਕੁਝ ਬਣਾਈ ਪਈ ਆ ਦੀਦੀ ਰੋਟੀ।
ਰੋਟੀ ਪਾਣੀ ਬਣਾ ਲਾ ਪਹਿਲਾਂ। ਫੇਰ ਉੱਥੇ ਮੈਨੂੰ ਬੇਹੀਆਂ ਖਵਾਏਗੀ।
ਚਾਹ ਲਿਆ ਦੇ ਹੁਣ।
ਨਾ, ਮੈਂ ਹੁਣੀ ਬਣਾ ਕੇ ਆਈ ਸੀ।
ਫੇਰ ਜਾ ਪਾ ਲਿਆ।
ਹੁਣ ਬੈਠ ਗਈ ਇੱਥੇ, ਚੱਲ। ਫਿਰਦੀ ਆ ਟੈਕਦੀ।
ਸਰਾਣੇ ਬੈਠੀ ਰਹੂਗੀ ਸਾਰਾ ਦਿਨ।
ਇਹੋ ਜਿਹੀ ਆ ਇਹ, ਕਿੱਥੇ ਦੀ ਮਾਂ ਸੱਟ ਗਈ ਜੰਮ ਕੇ।
ਦੀਦੀ, ਕਾਹਦੀ ਸਬਜ਼ੀ ਬਣਾਵਾਂ?
ਆ ਖਾਲੀ ਸਿਰ ਕਾਹਦੀ ਬਣਾਈ ਆ?
ਮੈਂ ਤਾਂ ਨਾ ਮੂੰਗੀ ਬਣਾਈ ਸੀ।
ਤੋਰੀਆਂ ਦਾ ਰਹਿੰਦਾ ਲਈ, ਉਹ ਨੀ ਮੈਂ ਖਾਂਦੀ। ਮੈਗੀ ਬਣਾ ਲਈ ਮੈਂ ਤਾਂ ਭੱਜ।
ਮੈਗੀ ਤਾਂ ਹੈ ਨਹੀਂ ਦੀਦੀ।
ਜਾ ਦੁਕਾਨ ਤੋਂ ਫੜ ਲਿਆ, ਪੈਸੇ ਦੇ ਮੈਨੂੰ।
ਦੁਕਾਨ ਐਡੀ ਦੂਰ ਆ, ਨੇੜੇ ਵੀ ਹੈ ਨਹੀਂ ਦੁਕਾਨ ਤਾਂ ਆਪਣੇ।
ਲੈ ਆਈ ਫੇਰ, ਸਾਨੂੰ ਕੀ ਪਤਾ।
ਸਾਨੂੰ ਨਹੀਂ ਪਤਾ, ਮੈਂ ਤਾਂ ਮੈਗੀ ਦੇ ਦੇ।
ਮੇਰੀ ਕੁੜੀ ਨੂੰ ਜਿਹੜੇ ਮੰਗਦੀ ਆ ਉਹੀ ਲਿਆ ਦੇ।
ਚੱਲ ਕੋਈ ਨਹੀਂ। ਅਭੀ
ਕੁੜੇ, ਮੈਂ ਤੇਰੇ ਖਾਤਰ ਚੱਪਲਾਂ ਲੈ ਕੇ ਆਈ ਸੀ ਨਵੀਆਂ।
ਬੀਬੀ, ਮੇਰੀਆਂ ਚੱਪਲਾਂ ਟੁੱਟ ਗਈਆਂ ਸੀ, ਮੈਂ ਨਵੀਆਂ ਚਾਹੀਦੀਆਂ ਸੀ।
ਫਿਰ ਮੈਂ ਇੱਕ ਕਰਾਂ ਇਹਦੀ ਵਾਲੀਆਂ ਪਾ ਲਈ ਪੁਰਾਣੀਆਂ।
ਲੈ ਤੋਰੀਆਂ ਹਫਤਾ ਨਹੀਂ ਹੋਇਆ ਲਿਆਂਦੀਆਂ ਨੂੰ।
ਕਿੱਥੇ, ਪੰਜ ਮਹੀਨੇ ਹੋ ਗਏ ਦੀਦੀ।
ਅੱਛਾ, ਪੰਜ ਮਹੀਨੇ ਨਾ ਕਿਤੇ ਹੋਰ।
ਉਹੀ ਚੱਪਲਾਂ ਮੇਰੇ ਤੋਪੇ ਵਾਲੀ ਨਹੀਂ।
ਚੱਲ ਕੋਈ ਨਹੀਂ, ਮੈਂ ਮੈਗੀ ਲਿਆ ਕੇ ਦਿੰਨੀ ਆ।
ਤੋਪੇ ਲਾ ਲਾ। ਉਈ ਸਰਾਣੇ ਖੜ ਰਹਿੰਦੀ ਹੈਗੀ।
ਗੁੰਮ ਸੀ ਜੀ।
ਅੱਜ ਬੱਸ ਆਊਗੀ ਦਸ ਵਾਲੀ, ਕਿਤੇ ਆਵੇ ਨਾ, ਮੈਂ ਪੇਪਰ ਦੇਣ ਨੂੰ ਰਹਿ ਜਾ।
ਆਊਗੀ ਆਊਗੀ, ਤੂੰ ਵਗ ਜਾ ਹੁਣੀ, ਉੱਥੇ ਖੜ ਜਾ ਅੱਡੇ ਤੇ।
ਆ ਅੱਛਾ, ਗਾਂ
ਬੀਬੀ, ਮੇਰਾ ਵੀ ਪੇਪਰ ਦੇਣ ਜਾਣਾ ਸੀ ਮੈਂ ਵੀ।
ਤੈਨੂੰ ਦਵਾਵਾਂ ਪੇਪਰ, ਮੈਂ ਦਵਾਵਾਂ ਪੇਪਰ।
ਦੀ ਮੈਡਮ ਦਾ ਪੇਪਰ ਆ। ਅੱਛਾ, ਗਾਂ ਦੀ।
ਮੈਂ ਦੀਦੀ ਵੀ ਤਾਂ ਜਾਊਗੀ ਪੇਪਰ ਦੇਣ, ਮੈਂ ਵੀ ਜਾਣਾ ਸੀ, ਮੇਰਾ ਵੀ ਪੇਪਰ ਆ।
ਮੈਂ ਤਾਂ ਪੜ੍ਹਦੀ ਆ, ਤੂੰ ਕੀ ਪੜ੍ਹਦੀ ਆ?
ਪੜਿਆ ਹੋਇਆ ਦੀਦੀ, ਮੈਂ ਵੀ ਰਾਤ ਨੂੰ ਪੜ੍ਹਦੀ ਹੁੰਦੀ ਸੀਗੀ।
ਪੜ੍ਹਿਆ ਨਾਲੇ ਆ।
ਮੇਰਾ ਸਾਲ ਖਰਾਬ ਹੋ ਜੂ ਬੀਬੀ, ਪੇਪਰ ਦੇ ਆਉਂਦੇ।
ਤੈਨੂੰ ਦਵਾਵਾਂ ਪੇਪਰ, ਗੱਟ ਪੱਟ ਕੇ ਹੱਥ 'ਚ ਫੜਾ ਦੂੰ।
ਦੇ ਲੈਂਦੇ ਬੀਬੀ ਬਣ ਕੇ ਪੇਪਰ। ਆ ਹੁਣੀ ਆ ਜਾਊਂਗੀ, ਤਿੰਨ ਘੰਟਿਆਂ 'ਚ ਹੀ ਆ ਜਾਊਂਗੀ ਮੈਂ ਪੇਪਰ ਦੇ ਕੇ।
ਤੂੰ ਤੁਰਦੀ ਨਾ, ਛਿੱਤਰ ਖਾ ਕੇ ਭੱਜ ਜਾਏਂਗੀ। ਛਿੱਤਰ ਨਾ ਖਾ ਲਈ ਕਿਤੇ।
ਕੰਮ ਕਰਕੇ ਜਾਊਂਗੀ ਬੀਬੀ ਸਾਰਾ।
ਮੈਂ ਬੋਲਦੀ ਦੇਖ ਲੈ ਮੂਰੇ, ਕੰਮ ਕਰਦੀ ਆ ਨਾਲੇ।
ਬਾਗ ਜਾਂਦੇ ਬੀਬੀ।
ਦੋ ਦਾ ਟੋਟ ਰੂਣੇ ਤੇ।
ਚੱਲ ਮਰਜ਼ੀ ਆ ਤੁਹਾਡੀ।
ਬਾਗ ਜਾ ਚੱਲ। ਫਿਰ ਜੰਮ ਕੇ ਸਿੱਟ ਗਈ ਇਹਦੀ ਮਾਂ।
ਚੱਲ ਮੈਂ ਤਾਂ ਜਾਵਾਂ ਪੇਪਰ ਦੇਣ।
ਇਹੋ ਜਿਹੀ ਆਪ ਸੀਗੀ, ਉਹੋ ਜਿਹੀ ਸਿੱਟ ਗਈ।
ਹੂੰ ਆਏ ਥੋੜੀ ਰੋਟੀ ਫੜਾ ਦੂਗੀ। ਲੈ ਮੈਂ ਭੁੱਖੀ ਆਨੀ ਆ।
ਲਿਆਉਣੀ ਆ ਦੀਦੀ ਮੈਂ ਰੋਟੀ, ਬਹਿ ਜਾ ਦੋ ਮਿੰਟ।
ਬੱਸ ਆਉਂਦਾ, ਮੇਰਾ ਬੱਸ ਦਾ ਟਾਈਮ ਹੋ ਗਿਆ ਭੈਣੇ।
ਲੈ ਕੁੜੇ, ਪੈਸੇ ਲੈ ਲੈ, ਮੈਂ ਕੁਛ ਖਾ ਲਈ ਉੱਥੇ। ਲੈ ਲੈ ਲੈ, ਤੇਰੇ ਜੇਬ 'ਚ ਪਾ ਦੂੰਗੀ।
ਬਸ ਮੇਰੇ ਕੋਲ ਪੈਸੇ ਹੈਗੇ ਆ, ਉਹਨੂੰ ਦੇ ਦੇ ਪੈਸੇ।
ਲੈ
ਬੱਸ ਦਾ ਨਾ ਤਾਂ ਪਾਈ ਅੱਜ, ਤੂੰ ਕਹਿੰਦੀ ਬੱਸ ਆਊਗੀ, ਘੰਟਾ ਖੜੀ ਰਹੀ।
ਆ ਗਈ ਦੀਦੀ।
ਹਾਂ ਆ ਗਈ, ਤੇਰਾ ਮੂੰਹ ਦੇਖ ਕੇ ਗਈ ਸੀਗੀ।
ਕਾਲਟੀ ਕਰਦੀ ਗਿਲ।
ਮੇਰਾ ਤਾਂ ਪੇਪਰ ਰਹਿ ਗਿਆ। ਦੀਦੀ, ਵਧੀਆ ਹੋ ਗਿਆ ਪੇਪਰ ਤੇਰਾ?
ਹਾਂ ਹੋ ਗਿਆ।
ਹੁਣ ਪਾਣੀ ਲਿਆ ਦੇ, ਸਾਡੇ ਸਿਰ ਤੇ ਆ ਕੇ ਬੈਠ ਗਈ।
ਤੂੰ ਕੀ ਲੈਣਾ? ਤੂੰ ਤਾਂ ਲੜਾਈ ਪਾ ਕੇ ਬਹਿ ਗਈ ਸੀਗੀ।
ਵੀ ਕੁੜੀ। ਚੱਲ ਮੈਂ ਤੈਨੂੰ ਧੀਏ ਚੱਪਲਾਂ ਲਿਆ ਕੇ ਦੇਣੀ, ਚੰਗਾ ਲੈ ਕੇ ਆਈ ਸੀ ਮੈਂ।
ਲੈ ਆ ਲਿਆ। ਟੁੱਟਣ ਵਾਲੀਆਂ ਮੇਰੀਆਂ ਤਾਂ ਮੈਂ ਉਹਨੂੰ ਦੇ ਦੂੰਗੀ। ਟੁੱਟਦੀਆਂ ਕੁੱਟਦੀਆਂ ਕਰਦੀ ਸੀ।
ਦੀਦੀ ਪਾਣੀ।
ਲੈ ਫੜਾ ਪਾਣੀ। ਚੱਲ ਮੇਰਾ ਪੁੱਛ ਕੇ ਲਿਆ ਤਾਂ।
ਉੱਠ ਨੀ, ਕਿੱਥੇ ਆ ਕੇ ਬੈਠ ਗਈ ਮੇਰੇ ਸਰਾਣੇ। ਲੈ ਤੀ ਚੱਪਲਾਂ ਲੈ ਕੇ ਆਈ ਹਾਂ।
ਸੋਹਣੀਆਂ ਨੇ। ਕਿੱਧਰ ਲੈ ਕੇ ਆਈ ਸੀ?
ਬੀਬੀ, ਮੈਨੂੰ ਵੀ ਲਿਆ ਦਿੰਦੀ, ਮੇਰੀਆਂ ਟੁੱਟ ਰਹੀਆਂ ਨੇ, ਮੈਂ ਉਹੀ
ਤੈਨੂੰ ਲਿਆ ਕੇ ਦੇਵਾਂ ਗਮਛੇ ਜੀ ਨੂੰ ਪਾ ਲਾ ਇਹਦੇ ਵਾਲੀਆਂ।
ਤੂੰ ਮੇਰੀਆਂ ਪਾ ਲਾ। ਪਾ ਦੇ ਚੱਪਲਾਂ, ਚੱਪਲਾਂ ਨਾ ਕਿਤੇ ਹੋਰ।
ਮੇਰੀਆਂ ਟੁੱਟ ਰਹੀਆਂ ਨੇ, ਫਿਰ ਮੈਨੂੰ ਨਵੀਆਂ ਲਿਆ ਦਿੰਦੇ।
ਮੇਰੀਆਂ ਪਾ ਲਾ, ਵਧੀਆ ਪਈਆਂ ਨੇ ਮੇਰੇ ਵਾਲੀਆਂ।
ਚੱਲ ਕੋਈ ਨਹੀਂ, ਹਾਲ ਤਾਂ ਬੀਬੀ ਤੋਪਾ ਲਾ ਰੱਖਿਆ ਹਾਲੇ ਤਾਂ ਮੈਂ।
ਇਹ ਸਪੀਕਰ ਖੋਲਣ ਵਾਲੇ ਨੇ ਇਹਦੇ ਕੰਨ ਜੇ।
ਫਿਰ ਲਾਈ ਰੱਖ, ਮੈਂ ਕਿ ਮੈਂ ਤੁਹਾਨੂੰ ਕੀ ਦੱਸਦੀ, ਤੁਹਾਨੂੰ ਪਤਾ ਹੀ ਹੈ ਤੂੰ ਫਿਰ ਤੋਪੇ ਲਾਉਣ ਵਾਲੀ ਆ। ਤੈਨੂੰ ਤੈਨੂੰ ਹੁਣ ਚੱਪਲਾਂ ਲਿਆ ਦੇ ਨਵੀਆਂ।
ਇੰਨਾ ਕਾਹਤੋਂ ਐ ਕਰਦੇ ਹੁੰਦੇ? ਚੱਪਲਾਂ ਤੇ ਲਿਆ ਬੀਬੀ, ਸੌ ਰੁਪਏ ਦੀਆਂ ਲਿਆ ਦਿੰਦੀ ਚਾਹੇ।
ਸੌ ਤਾਂ ਇਹਦੇ ਵਾਸਤੇ ਸੌ ਲਾਏਂਗੀ, ਸੌ ਮੈਨੂੰ ਦੇ ਦੀ, ਮੈਂ ਹੋਰ ਲਿਆਉਂ।
ਚੱਲ।
ਲੈ ਚੱਲ।
ਨੀ ਕੁੜੀਏ ਚੱਕਦਾ।
ਲੈ ਪਰ ਹੋ ਦੇਖ ਕੇ ਤੁਰ ਪੈਂਦੀ ਉਦੋਂ, ਦੇਖ ਕੇ ਤੁਰ ਪੈਂਦੀ।
ਨੀ ਆਉਂਦੀ ਐ, ਚੱਕ ਦੇ।
ਬੀਬੀ ਖੜੀ ਹੋ,
ਮਾਰ ਗਈ।
ਹੁਣ ਆ ਗਈ ਬੀਬੀ, ਆ ਗਈ, ਮਰੋ ਭਰਾ।
ਖੜੀ ਹੋ ਮਾਂ, ਖੜੀ।
ਲੈ ਤੜਾਉਣ ਨੀ ਲੱਗ,
ਬੀਬੀ ਬਹਿ ਜਾ।
ਬਹਿ ਜਾ ਬਹਿ ਜਾ, ਤੰਗ ਕਰਨ ਲੱਗ ਗਈ।
ਸੱਟ ਤਾਂ ਨਹੀਂ ਲੱਗੀ ਬੀਬੀ?
ਆਏ ਹਾਏ, ਨੀ ਮੱਜੀ।
ਆ ਪਹਿਲਾਂ ਮੇਰਾ ਬੈਗ ਰੱਖ ਕੇ ਆ, ਮੈਂ ਪਾਣੀ ਦਾ ਗਲਾਸ ਲਿਆ ਕੇ ਦੇ। ਚੱਲ ਭੱਜ।
ਬੀਬੀ ਬਿਮਾਰ ਹੋ ਰਹੀ ਹੈ, ਰੋਹ ਮਾਰੀ ਜਾਂਦੀ ਆ।
ਨੀ ਰੋ ਮਾਰਦੀਆਂ ਤੇ ਤੈਨੂੰ ਮਾਰ ਦੂੰ ਮੈਂ, ਰੋ ਮਾਰਦੀ ਹੋ ਜਾ ਤੇ। ਇਹ ਚ ਲੱਗ ਰਹੀ ਹੈ ਤੇਰੇ ਪਿਓ ਚ ਹੈ ਤੇ ਫੋਟੋਆਂ ਖਿੱਚੀਆਂ ਸੀ, ਮੈਂ ਡਿੱਗ ਗਈ ਸੀ, ਮੇਰਾ ਚੂਲਾ ਟੁੱਟ ਗਿਆ।
ਦੇਖ ਕੇ ਤੁਰ ਪੈਂਦੀ ਉਦੋਂ।
ਚਲ ਕੋਈ ਨਾ ਬੀਬੀ, ਕੋਈ ਨਾ ਕੋਈ ਨਾ।
ਤੂੰ ਚੁੱਪ ਕਰ ਜਾ, ਵਿਚਾਲੇ ਨਾ ਬੋਲ।
ਤੈਨੂੰ ਜਾ ਆਉਂਦਾ ਨਹੀਂ ਹੈਗਾ?
ਮੈਂ ਕੀ ਆਖਿਆ?
ਹਾਂ ਆਉਂਦਾ।
ਫੋਨ ਰੱਖ ਦੇ ਇੱਧਰ।
ਖੜ ਜਾ ਬੀਬੀ, ਖੜ ਜਾ।
ਚੂਲਾ ਟੁੱਟ ਗਿਆ।
ਬਸ ਬਸ ਬਸ।
ਲੈ ਧੀਆਂ ਨੂੰ ਮਾਫ ਕਰ ਦੇ, ਮੈਂ ਤੇਰੇ ਨਾਲ ਵਿਤਕਰਾ ਕਰਦੀ ਸੀ, ਮੈਨੂੰ ਮਾਫ ਕਰ।
ਚੱਲ ਕੋਈ ਨੀ ਬੀਬੀ, ਮਾਫੀ ਕਾਹਦੀ ਆ? ਨਾ ਕੋਈ ਨਾ।